ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜ੍ਹਾ ਦੇਂਗਾ, ਇੱਕ ਅਖਾਣ ਬਹੁਤ ਜ਼ਿਆਦਾ ਪ੍ਰਚਲਿਤ ਹੈ, ਪਰ ਇਹ ਮਾਮਲਾ ਵੀ ਸਾਹਮਣੇ ਆ ਚੁੱਕਿਆ ਹੈ ਪੰਜਾਬ ਦੇ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਤੋਂ, ਜਿੱਥੇ ਕਿ ਅਚਾਨਕ ਇੱਕ ਗਾਂ ਕੋਠੇ ਦੇ ਉੱਤੇ ਚੜ੍ਹ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਪਿੰਡ ਨੂੰ ਭਾਜੜਾਂ ਪੈ ਜਾਂਦੀਆਂ ਨੇ। ਇੱਥੋਂ ਤੱਕ ਕਿ ਡੰਡਾ ਫੜ ਕੇ ਜੋ ਹੈ ਇਸ ਗਾਂ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗਾਂ ਵੱਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਦੇ ਨਾਲ ਲੱਗੇ ਢੇਰ ਦੇ ਸਹਾਰੇ ਦੇ ਉੱਤੇ ਇੱਕ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ ਤੇ ਫਿਰ ਇੱਕ ਛੱਤ ਤੋਂ ਦੂਜੀ ਛੱਤ ਦੇ ਉੱਤੇ ਇਹ ਗਾਂ ਘੁੰਮਦੀ ਰਹਿੰਦੀ ਹੈ ਤੇ ਜਦੋਂ ਪਿੰਡ ਵਾਲਿਆਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਬੜੀ ਮੁਸ਼ੱਕਤ ਦੇ ਨਾਲ ਇਸ ਨੂੰ ਹੇਠਾਂ ਉਤਾਰਿਆ ਜਾਂਦਾ ਹੈ। ਹਾਲਾਂਕਿ ਲੋਕ ਵੀ ਸੋਚਾਂ ਦੇ ਵਿੱਚ ਪੈ ਜਾਂਦੇ ਨੇ ਕਿ ਇਹ ਗਾਂ ਇਸ ਤਰ੍ਹਾਂ ਕਿਵੇਂ ਚੜ੍ਹ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਸ ਵੇਲੇ ਪਿੰਡ ਵਾਸੀ ਇਸ ਗਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਸ ਵੇਲੇ ਇਹ ਗਾਂ ਕਦੀ ਇੱਕ ਛੱਤ ਤੇ ਤੇ ਕਦੇ ਦੂਜੀ ਛੱਤ ਦੇ ਉੱਤੇ ਭੱਜਦੀ ਹੋਈ ਵਿਖਾਈ ਦਿੱਤੀ। ਹਾਲਾਂਕਿ ਆਪਣੇ ਗਾਵਾਂ ਦੇ ਵਗ ਦੇ ਨਾਲ ਇਹ ਵਿਛੜ ਗਈ ਸੀ ਤੇ ਵਿਛੜਨ ਤੋਂ ਬਾਅਦ ਮਿੱਟੀ ਦੇ ਕੰਧ ਦੇ ਨਾਲ ਲੱਗੇ ਢੇਰ ਦੇ ਸਹਾਰੇ ਇਹ ਸਿੱਧੀ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ। ਫਿਲਹਾਲ ਦੀ ਘੜੀ ਇਸ ਗਾਂ ਨੂੰ ਹੇਠਾਂ ਉਤਾਰ ਲਿਆ ਗਿਆ ਹੈ, ਪਰ ਇਸ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਆਖਿਰਕਾਰ ਕਿਵੇਂ ਇਹ ਗਾਂ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ, ਤਾਂ ਕਿਵੇਂ ਇਸ ਗਾਂ ਨੂੰ ਹੇਠਾਂ ਉਤਾਰਿਆ ਜਾਂਦਾ ਹੈ। ਲਾਈਵ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਕਿਹੜੇ ਪਾਸੇ ਚੜੀ ਆ?
ਖਬਰ ਆ ਗਈ ਯਾਰ।
ਚੁੱਪ ਓਏ ਓਏ, ਮਾਰੂ ਛਿੱਤਰ ਤੁਹਾਡੇ। ਬਣਾਈ ਇਹਨਾਂ ਤੋਂ ਵੀਡੀਓ।
ਹਾਂ ਵੀ।
ਭੇਜ ਦੀ ਜਗ੍ਹਾ ਮੈਨੂੰ।
ਭੇਜ ਦੇਣਾ।
ਤੈਨੂੰ ਮੈਂ ਤਾਂ ਚੱਕਾ ਚੁੱਪ ਕਰ, ਚੁੱਪ ਕਾਈ ਮਾਰੀ ਉਹਨੇ ਤੁਸੀਂ।
ਚੜ ਕੀਤਾ। ਬਣਾ ਬਣਾ।
ਜੇ ਆਹ ਫੜਾ ਦੋ ਵੇ ਆਪਣੇ ਰੱਸਾ ਹਾਵੇ, ਆਹ ਫੜਾ ਦੋ ਲਾ ਕੇ। ਵੇ ਆਹ ਫੜਾ ਦੋ ਕਾ ਲਾ ਕੇ।
ਭਾਈ ਤੂੰ ਕਿਹੜਾ ਕੋਠੇ ਤੇ ਗਾਂ ਚੜ੍ਹਾ ਦੇਂਗਾ, ਇੱਕ ਅਖਾਣ ਬਹੁਤ ਜ਼ਿਆਦਾ ਪ੍ਰਚਲਿਤ ਹੈ, ਪਰ ਇਹ ਮਾਮਲਾ ਵੀ ਸਾਹਮਣੇ ਆ ਚੁੱਕਿਆ ਹੈ ਪੰਜਾਬ ਦੇ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਤੋਂ, ਜਿੱਥੇ ਕਿ ਅਚਾਨਕ ਇੱਕ ਗਾਂ ਕੋਠੇ ਦੇ ਉੱਤੇ ਚੜ੍ਹ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਪਿੰਡ ਨੂੰ ਭਾਜੜਾਂ ਪੈ ਜਾਂਦੀਆਂ ਨੇ। ਇੱਥੋਂ ਤੱਕ ਕਿ ਡੰਡਾ ਫੜ ਕੇ ਜੋ ਹੈ ਇਸ ਗਾਂ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਦੱਸਿਆ ਜਾ ਰਿਹਾ ਹੈ ਕਿ ਇਹ ਗਾਂ ਵੱਗ ਤੋਂ ਵਿਛੜ ਕੇ ਮਿੱਟੀ ਦੀ ਕੰਧ ਦੇ ਨਾਲ ਲੱਗੇ ਢੇਰ ਦੇ ਸਹਾਰੇ ਦੇ ਉੱਤੇ ਇੱਕ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ ਤੇ ਫਿਰ ਇੱਕ ਛੱਤ ਤੋਂ ਦੂਜੀ ਛੱਤ ਦੇ ਉੱਤੇ ਇਹ ਗਾਂ ਘੁੰਮਦੀ ਰਹਿੰਦੀ ਹੈ ਤੇ ਜਦੋਂ ਪਿੰਡ ਵਾਲਿਆਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਬੜੀ ਮੁਸ਼ੱਕਤ ਦੇ ਨਾਲ ਇਸ ਨੂੰ ਹੇਠਾਂ ਉਤਾਰਿਆ ਜਾਂਦਾ ਹੈ। ਹਾਲਾਂਕਿ ਲੋਕ ਵੀ ਸੋਚਾਂ ਦੇ ਵਿੱਚ ਪੈ ਜਾਂਦੇ ਨੇ ਕਿ ਇਹ ਗਾਂ ਇਸ ਤਰ੍ਹਾਂ ਕਿਵੇਂ ਚੜ੍ਹ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਸ ਵੇਲੇ ਪਿੰਡ ਵਾਸੀ ਇਸ ਗਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਸ ਵੇਲੇ ਇਹ ਗਾਂ ਕਦੀ ਇੱਕ ਛੱਤ ਤੇ ਤੇ ਕਦੇ ਦੂਜੀ ਛੱਤ ਦੇ ਉੱਤੇ ਭੱਜਦੀ ਹੋਈ ਵਿਖਾਈ ਦਿੱਤੀ। ਹਾਲਾਂਕਿ ਆਪਣੇ ਗਾਵਾਂ ਦੇ ਵਗ ਦੇ ਨਾਲ ਇਹ ਵਿਛੜ ਗਈ ਸੀ ਤੇ ਵਿਛੜਨ ਤੋਂ ਬਾਅਦ ਮਿੱਟੀ ਦੇ ਕੰਧ ਦੇ ਨਾਲ ਲੱਗੇ ਢੇਰ ਦੇ ਸਹਾਰੇ ਇਹ ਸਿੱਧੀ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ। ਫਿਲਹਾਲ ਦੀ ਘੜੀ ਇਸ ਗਾਂ ਨੂੰ ਹੇਠਾਂ ਉਤਾਰ ਲਿਆ ਗਿਆ ਹੈ, ਪਰ ਇਸ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਆਖਿਰਕਾਰ ਕਿਵੇਂ ਇਹ ਗਾਂ ਛੱਤ ਦੇ ਉੱਤੇ ਚੜ੍ਹ ਜਾਂਦੀ ਹੈ। ਤਾਂ ਕਿਵੇਂ ਇਸ ਗਾਂ ਨੂੰ ਹੇਠਾਂ ਉਤਾਰਿਆ ਜਾਂਦਾ ਹੈ, ਲਾਈਵ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਕਿਹੜੇ ਪਾਸੇ ਚੜੀ ਆ? ਚੁੱਪ ਕਰ।
ਖਬਰ ਆ ਗਈ ਯਾਰ।
ਚੁੱਪ ਓਏ, ਓਏ ਮਾਰੂ ਛਿੱਤਰ ਤੁਹਾਡੇ।
ਇਹ ਹੈ ਕਿਹਦੀ ਆ?
ਬਣਾਈ ਇਹਨਾਂ ਤੋਂ ਵੀਡੀਓ।
ਹਾਂ ਵੀ।
ਭੇਜ ਦੀ ਜਗ੍ਹਾ ਮੈਨੂੰ।
ਭੇਜ ਦੇਣਾ।
ਨਹੀਂ, ਉਹ ਕੋਠੇ ਕੋਠੇ ਤੇ ਕਰ ਤੈਨੂੰ ਮੈਂ ਤਾਂ ਚੱਕਾ ਕੇ। ਚੁੱਪ ਕਰ, ਚੁੱਪ ਭਗਾਈ ਮਾਰੀ ਉਹਨੇ ਤੁਸੀਂ।
ਚੜ ਗਈ ਤਾਂ।
ਨਹੀਂ, ਪਾਸੇ ਹੋਇਆ।
ਬਣਾ ਬਣਾ।
ਜੇ ਆਹ ਫੜਾ ਦੋ ਵੇ ਆਪਣੇ ਰੱਸਾ ਹਾਵੇ, ਆਹ ਫੜਾ ਦੋ ਲਾ ਕੇ। ਵੇ ਆਹ ਫੜਾ ਦੋ ਕਾ ਲਾ ਕੇ।
ਓਏ ਫੜਾ ਦੇ, ਲਿਆ ਰੇ, ਫੜਾ ਇੱਧਰ ਮੈਨੂੰ।